ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Mom and Daughter Vlogs ਤੇ। ਅੱਜ ਆਪਾਂ ਤੁਹਾਡੇ ਨਾਲ ਕਰੇਲਿਆਂ ਦੀ ਰੈਸਿਪੀ ਸ਼ੇਅਰ ਕਰਨ ਲੱਗੇ ਹਾਂ। ਤੇ ਇਹ ਆਪਾਂ ਨੇ ਲਏ ਕੁਛ ਕਰੇਲੇ ਜੋ ਅੱਛੀ ਤਰ੍ਹਾਂ ਵਾਸ਼ ਕਰ ਲਏ ਨੇ, ਔਰ ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਉੱਪਰੋਂ ਛਿੱਲ ਲਵਾਂਗੇ। ਤੇ ਇਹ ਬਿਨਾਂ ਛਿੱਲੇ ਵੀ ਰੈਡੀ ਹੋ ਜਾਂਦੇ ਆ, ਲੇਕਿਨ ਆਪਾਂ ਇਹਨਾਂ ਨੂੰ ਅੱਜ ਹਲਕਾ ਜਿਹਾ ਛਿੱਲਾਂਗੇ। ਤੇ ਚਲੋ ਜੀ, ਕਰਦੇ ਅੱਗੇ ਤੁਹਾਡੇ ਨਾਲ ਸਾਰੀ ਰੈਸਿਪੀ ਸ਼ੇਅਰ। ਲਓ ਜੀ, ਕਰੇਲੇ ਆਪਾਂ ਨੇ ਛਿੱਲ ਲਏ ਨੇ, ਇਹਨਾਂ ਦੇ ਬੀਜ ਅਲੱਗ ਕਰ ਲਏ ਨੇ ਤੇ ਬੀਜ ਨੂੰ ਆਪਾਂ ਇਹਦੇ ਮਸਾਲੇ ਦੇ ਵਿੱਚ ਹੀ ਐਡ ਕਰਾਂਗੇ। ਤੇ ਇੱਦਾਂ ਆਪਾਂ ਨੇ ਇਕੱਲੇ ਇਕੱਲੇ ਕਰੇਲੇ ਤੇ ਨਮਕ ਲਗਾਤਾ ਤਾਂ ਕਿ ਇਹਨਾਂ ਦਾ ਕੌੜਾਪਣ ਹੈ ਜਿਹੜਾ ਉਹ ਖਤਮ ਹੋ ਜਾਵੇ। ਇੱਦਾਂ ਹੀ ਪੰਜ ਦਸ ਮਿੰਟ ਰੈਸਟ ਲਈ ਪੰਜ ਦਸ ਮਿੰਟ ਲਈ ਰੱਖ ਦੇਵਾਂਗੇ। ਇੰਨੇ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰ ਲਵਾਂਗੇ ਜੋ ਕਿ ਆਪਾਂ ਨੇ ਕਰੇਲਿਆਂ ਦੇ ਵਿੱਚ ਭਰਨਾ ਹੈ। ਇਹ ਆਪਾਂ ਭਰਵੇਂ ਕਰੇਲੇ ਬਣਾਵਾਂਗੇ। ਚਲੋ ਜੀ, ਆਪਾਂ ਰੈਸਟ ਲਈ ਰੱਖ ਦਿੰਦੇ ਹਾਂ ਤੇ ਇੰਨੇ ਆਪਾਂ ਕਰਦੇ ਹਾਂ ਇਹਨਾਂ ਦਾ ਮਸਾਲਾ ਤਿਆਰ। ਹਾਂਜੀ, ਕਰੇਲਿਆਂ ਨੂੰ ਭਰਨ ਲਈ ਆਪਾਂ ਨੇ ਇਹ ਮਸਾਲਾ ਲਿਆ, ਪਿਆਜ਼, ਹਰੀ ਮਿਰਚ, ਅਦਰਕ, ਲਸਣ, ਇਹ ਸੁੱਕਾ ਧਨੀਆ, ਜੀਰਾ ਤੇ ਅਜਵਾਇਣ, ਜਿਨ੍ਹਾਂ ਨੂੰ ਆਪਾਂ ਨੇ ਦਰਦਰਾ ਪੀਸ ਲਿਆ। ਥੋੜ੍ਹੀ ਆਪਾਂ ਕਾਲੀ ਮਿਰਚ ਲਵਾਂਗੇ, ਉਹਨੂੰ ਵੀ ਆਪਾਂ ਥੋੜ੍ਹਾ ਇੱਦਾਂ ਦਰਦਰਾ ਪੀਸ ਕੇ ਪੰਜ ਛੇ ਆਪਾਂ ਕਾਲੀ ਮਿਰਚ ਲਈਆਂ ਸੀ ਤੇ ਇਹਨਾਂ ਨੂੰ ਵੀ ਆਪਾਂ ਨੇ ਪੀਸ ਲਿਆ। ਬਾਕੀ ਨਮਕ, ਹਲਦੀ ਤੇ ਆਮਚੂਰ ਪਾਊਡਰ ਉਹ ਆਪਾਂ ਆਪਣੇ ਟੇਸਟ ਦੇ ਅਨੁਸਾਰ ਇਸ ਮਸਾਲੇ ਦੇ ਵਿੱਚ ਐਡ ਕਰਾਂਗੇ। ਚਲੋ ਜੀ, ਆਪਾਂ ਚੱਲਦੇ ਹਾਂ ਗੈਸ ਤੇ ਤੇ ਦਿਖਾਉਂਦੇ ਹਾਂ ਅੱਗੇ। ਹਾਂਜੀ, ਕਰੇਲੇ ਆਪਣੇ ਰੈਡੀ ਹੋ ਚੁੱਕੇ ਨੇ, ਇਹਨਾਂ ਦਾ ਪਾਣੀ ਕੜਵਾ ਜਿਹੜਾ ਨਿਕਲ ਚੁੱਕਿਆ। ਹੁਣ ਇਹ ਆਪਾਂ ਇਹਨਾਂ ਨੂੰ ਹਲਕਾ ਜਿਹਾ ਇੱਦਾਂ ਨਿਚੋੜ ਕੇ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਤੇ ਚਲੋ ਜੀ, ਆਪਾਂ ਤੇਲ ਦੇਖਦੇ ਆਪਣਾ ਗਰਮ ਹੋ ਗਿਆ ਜਾਂ ਨਹੀਂ। ਆਪਾਂ ਚੱਲਦੇ ਹਾਂ ਕੜਾਹੀ ਵੱਲ।
ਇੱਧਰ ਆਪਾਂ ਪੈਨ ਰੱਖ ਲਿਆ ਗੈਸ ਤੇ, ਇਹਦੇ ਵਿੱਚ ਆਪਾਂ ਮਸਾਲਾ ਤਿਆਰ ਕਰਾਂਗੇ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਹੋਣ ਲਈ ਰੱਖਿਆ ਤਾਂ ਕਿ ਆਪਾਂ ਕਰੇਲੇ ਦੇ 'ਚ ਫਰਾਈ ਕਰ ਸਕੀਏ। ਚਲੋ ਜੀ, ਗੈਸ ਕਰਦੇ ਹਾਂ ਔਨ ਔਰ ਆਪਾਂ ਇਹਦੇ 'ਚ ਪਾਵਾਂਗੇ ਮਸਾਲੇ ਦੇ ਅਕੋਰਡਿੰਗ ਆਇਲ। ਤੇ ਆਪਾਂ ਦੋਨੋਂ ਨਾਲ ਨਾਲ ਤਿਆਰ ਕਰ ਲਵਾਂਗੇ। ਕੜਛੀ ਨੂੰ ਆਪਾਂ ਕੱਢ ਦਿੰਦੇ ਹਾਂ। ਜਿੱਦਾਂ ਹੀ ਆਪਣਾ ਤੇਲ ਗਰਮ ਹੁੰਦਾ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਮਸਾਲੇ ਸੁੱਕੇ, ਫਿਰ ਆਪਾਂ ਚੌਪ ਕੀਤੇ ਹੋਏ ਇਹ ਵਾਲੇ ਮਸਾਲੇ। ਚਲੋ ਜੀ, ਹੁਣ ਆਪਾਂ ਜਦੋਂ ਤੱਕ ਆਪਣਾ ਆਇਲ ਗਰਮ ਹੁੰਦਾ, ਆਪਾਂ ਮਸਾਲਿਆਂ ਨੂੰ ਚੌਪ ਕਰ ਲੈਂਦੇ ਹਾਂ। ਆਪਾਂ ਸਾਰੇ ਮਸਾਲੇ ਚੌਪਰ ਵਿੱਚ ਪਾ ਲਏ ਨੇ ਤੇ ਹੁਣ ਆਪਾਂ ਇਹਨੂੰ ਚੌਪ ਕਰ ਲੈਂਦੇ ਹਾਂ।
ਹਾਂਜੀ, ਆਪਣੇ ਕਰੇਲੇ ਹੋ ਗਏ ਨੇ ਤਿਆਰ, ਜੋ ਅੱਜ ਆਪਾਂ ਨੇ ਭਰਵੇਂ ਕਰੇਲਿਆਂ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਇਹ ਬਣਾਉਣ ਦੇ ਵਿੱਚ ਬਹੁਤ ਆਸਾਨ ਨੇ, ਬਹੁਤ ਈਜ਼ੀ ਵੇ ਨਾਲ ਤਿਆਰ ਹੋ ਜਾਂਦੇ ਨੇ। ਬਹੁਤ ਸੋਹਣਾ ਇਹਨਾਂ ਦਾ ਕਲਰ ਆਇਆ ਔਰ ਬਹੁਤ ਟੇਸਟੀ ਕਰੇਲੇ ਬਣੇ ਨੇ। ਇੱਦਾਂ ਆਪਾਂ ਥਾਲੀ ਕੁਛ ਰੈਡੀ ਕੀਤੀ ਹੈ। ਇਸ ਰੈਸਿਪੀ ਨੂੰ ਜ਼ਰੂਰ ਤੁਸੀਂ ਟਰਾਈ ਕਰਕੇ ਦੇਖਿਓ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ। ਚਲੋ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।